ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਨੁਪ੍ਰਿਆ ਤੇ ਤੁਸੀਂ ਵੇਖ ਰਹੇ ਹੋ Punjabi Bulletin. ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਲੰਧਰ ਤੋਂ, ਜਿੱਥੇ ਕਿ ਜਲੰਧਰ ਦੇ ਪ੍ਰਤਾਪ ਬਾਗ ਦੇ ਨੇੜੇ ਇੱਕ ਸ਼ਰਾਬ ਦੀ ਦੁਕਾਨ ਦੇ ਵਿੱਚ ਤੜਕਸਾਰ ਨਵੇਂ ਸਾਲ ਦੇ ਦੂਸਰੇ ਦਿਨ ਹੀ ਤੜਕਸਾਰ ਅ, ਸਵੇਰੇ ਚਾਰ ਵਜੇ ਦੇ ਕਰੀਬ ਇੱਕ ਭਿਆਨਕ ਜੋ ਹੈ ਅੱਗ ਲੱਗ ਗਈ ਸ਼ਰਾਬ ਦੀ ਦੁਕਾਨ ਦੇ ਵਿੱਚ। ਅ, ਜਾਣਕਾਰੀ ਦਿੰਦੇ ਹੋਏ ਸ਼ਰਾਬ ਦੀ ਦੁਕਾਨ ਦੇ ਵਿੱਚ ਕੰਮ ਕਰਨ ਵਾਲੇ ਇੱਕ ਨੌਜਵਾਨ ਨੇ ਦੱਸਿਆ ਕਿ ਉਹ ਉਹ ਜੋ ਉਸ ਟਾਈਮ ਜੋ ਹੈ ਸੋ ਰਿਹਾ ਸੀ ਤੇ ਉਸਨੇ ਆਪਣੇ ਮੂੰਹ ਤੇ ਰਜਾਈ ਲਈ ਹੋਈ ਸੀ ਤੇ ਜਦ ਉਸ ਦਾ ਸਾਹ ਘੁੱਟ ਹੋਣ ਲੱਗਾ ਤੇ ਉਸਨੇ ਮੂੰਹ ਤੋਂ ਰਜਾਈ ਬਾਹਰ ਲਾ ਕੇ ਦੇਖਿਆ ਤਾਂ ਚਾਰੋਂ ਤਰਫ ਜੋ ਹੈ ਅੱਗ ਹੀ ਅੱਗ ਫੈਲੀ ਹੋਈ ਸੀ, ਜਿਸ ਤੋਂ ਬਾਅਦ ਦੁਕਾਨ ਦੇ ਵਿੱਚ ਕੰਮ ਕਰਨ ਵਾਲੇ ਨੌਜਵਾਨ ਨੇ ਜੋ ਹੈ ਰੋਲਾ ਪਾਇਆ ਤੇ ਰਾਹਗੀਰਾਂ ਨੂੰ ਇਕੱਠਾ ਕੀਤਾ ਤੇ ਜਿਸ ਦੀ ਸੂਚਨਾ ਫਿਰ ਰਾਹਗੀਰਾਂ ਦੇ ਵੱਲੋਂ ਜੋ ਹੈ ਫਾਇਰ ਬ੍ਰਿਗੇਡ ਜੋ ਵਿਭਾਗ ਨੂੰ ਦਿੱਤੀ ਗਈ ਤੇ ਤੁਰੰਤ ਹੀ ਜੋ ਹੈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਤੇ ਉਹਨਾਂ ਨੇ ਅੱਗ ਦੇ ਉੱਤੇ ਕਾਬੂ ਪਾਇਆ। ਦੇਖਦੇ ਹੀ ਦੇਖਦਿਆਂ ਅੱਗ ਇੰਨੀ ਜ਼ਿਆਦਾ ਅਚਾਨਕ ਜੋ ਹੈ ਫੈਲ ਗਈ ਕਿ ਸ਼ਰਾਬ ਦੀਆਂ ਸਾਰੀਆਂ ਬੋਤਲਾਂ ਜੋ ਹੈ ਸੜ ਕੇ ਜੋ ਹੈ ਤਬਾਹ ਹੋ ਗਈਆਂ। ਸ਼ਰਾਬ ਦੀਆਂ ਬੋਤਲਾਂ ਨੇ ਜੋ ਅੱਗ ਦਾ ਗੋਲਾ ਬਣ ਗਈਆਂ। ਇੰਨੀ ਭਿਆਨਕ ਅੱਗ ਸੀ ਕਿ ਕੁਝ ਵੀ ਉੱਥੇ ਨਹੀਂ ਬਚਿਆ। ਸ਼ਰਾਬ ਦੀ ਹਰ ਬੋਤਲ ਜੋ ਹੈ ਅ, ਸੜ ਗਈ ਤੇ ਅੱਗ ਬਹੁਤ ਜ਼ਿਆਦਾ ਸੀ ਤੇ ਜਿਸ ਜਿਸ ਤੋਂ ਬਾਅਦ ਪੁਲਿਸ ਨੂੰ ਮੌਕੇ ਤੇ ਸੂਚਨਾ ਦਿੱਤੀ ਗਈ ਤੇ ਪੁਲਿਸ ਜੋ ਹੈ ਮੌਕੇ ਤੇ ਪਹੁੰਚੀ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਅ, ਅੱਗ ਕਿਸ ਕਾਰਨ ਨਾਲ ਲੱਗੀ ਹੈ, ਇਸ ਦੀ ਜਾਣਕਾਰੀ ਹਾਲੇ ਤੱਕ ਸਾਹਮਣੇ ਨਹੀਂ ਆਈ ਹੈ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਹਾਲਾਂਕਿ ਉਦੋਂ ਤੱਕ ਲੱਖਾਂ ਰੁਪਇਆਂ ਦੀ ਸ਼ਰਾਬ ਜੋ ਹੈ ਸੜ ਕੇ ਸੁਆਹ ਹੋ ਗਈ ਸੀ। ਫਾਇਰ ਬ੍ਰਿਗੇਡ ਅਧਿਕਾਰੀਆਂ ਦੇ ਅਨੁਸਾਰ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਮੁੱਢਲੀ ਜਾਂਚ ਤੋਂ ਪਤਾ ਲੱਗਦਾ ਹੈ ਕਿ ਸ਼ਾਰਟ ਸਰਕਟ ਕਾਰਨ ਇਹ ਘਟਨਾ ਵਾਪਰੀ ਹੈ, ਹਾਲਾਂਕਿ ਜਿਸ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।